ਦੇਖ ਭੈਣ, ਮੈਂ ਲੈਣ ਲੱਗਿਆ ਆਪਦੀ ਜ਼ਮੀਨ, ਮੇਰਾ ਡਿਸੀਜਨ ਇਹ ਪੱਕਾ ਹੁਣ। ਮੈਂ ਸੌ ਕਿੱਲਾ ਜ਼ਮੀਨ ਲੈਣ ਲੱਗਿਆ। ਮੇਰੇ ਤੋਂ ਨਾ ਪੁੱਛੀ ਤੇਰੇ ਕੋਲ ਪੈਸੇ ਕਿੱਥੋਂ ਆਏ, ਮੇਰੇ ਤੋਂ ਨਾ ਪੁੱਛੀ ਤੇਰੇ ਕੋਲ, ਠੀਕ ਆ, ਤੇ ਇੱਥੋਂ ਜਿਗਰਾ ਕਿੰਨਾ ਐਡਾ ਕਿੰਨਾ ਆਇਆ, ਠੀਕ ਆ ਜਿਗਰਾ। ਮੈਂ ਸੌ ਕਿੱਲੇ ਜ਼ਮੀਨ ਲੈਣ ਲੱਗਿਆ ਭੈਣ, ਬਸ ਜੀਜੇ ਨੂੰ ਦੱਸੀ ਨਾ, ਜਦੋਂ ਮੈਂ ਕੁਛ ਬਣ ਗਿਆ ਉਦੋਂ ਹੀ ਦੱਸਾਂਗੇ ਹੁਣ। ਵੇ ਤੂੰ ਸਾਨੂੰ ਕਰਜ਼ੇ ਥੱਲੇ ਡੋਬ ਦੇਂਗਾ ਵੇ, ਕਿਉਂ ਕੰਜਰਾ ਐਂ ਕਰਦਾ ਮਾਂ ਸਾਨੂੰ? ਅਸੀਂ ਤਾਂ ਇੱਥੇ ਸੜਕਾਂ ਤੇ ਆ ਜਾਂਗੇ, ਅਸੀਂ ਤਾਂ ਮਸਾਂ ਘਰ 'ਚ ਰਹਿੰਦੇ ਆ, ਸਾਡੀ ਸਰਕਾਰ ਵੀ ਨਹੀਂ ਹੈਗੀ। ਤੂੰ ਕਿਉਂ ਸਾਡਾ ਚੱਪੂ ਚੁਕਾਉਣਾ ਵਾ? ਤੇਰੇ ਜੀਜੇ ਦਾ ਕੋਈ ਕੰਮ ਵੀ ਨਹੀਂ ਵੀ ਦਿਹਾੜੀਆਂ ਲਾ ਕੇ ਕਰਜ਼ਾ ਲਾ ਦੂਗਾ। ਕਿਉਂ ਤੂੰ ਪਰੇਸ਼ਾਨ ਕਰਦਾ ਸਾਨੂੰ? ਕਿੱਥੇ ਆਉਣਗੇ ਤੇਰੇ ਕੋਲ ਪੈਸੇ? ਨਹੀਂ ਦੀਦੀ, ਮੈਂ ਜੋ ਫੈਸਲਾ ਕਰ ਲਿਆ ਕਰ ਲਿਆ, ਹੁਣ ਤਾਂ ਚਾਹੇ ਅੰਬਾਨੀ ਅਡਾਨੀ ਤੋਂ ਪੈਸੇ ਉਧਾਰੇ ਫੜਨੇ ਪੈਣ, ਲੋਨ ਲੈਣਾ ਪਵੇ, ਸੌ ਕਿੱਲਾ ਲੈ ਕੇ ਕਿਰਾਏ ਦੀ ਠੇਕੇ ਤੇ ਦੇ ਦੇਣਾ, ਨਾ ਤਾਂ ਬੱਜੂ ਮਜੀਠੀਆ ਸੌ ਕਿੱਲੇ ਵਾਲਾ। ਮੇਰੇ ਤੋਂ ਪਤਾ ਨਹੀਂ ਕੀ ਹੋ ਗਿਆ, ਮੈਂ ਪਤਾ ਨਹੀਂ ਕਿਹੜੇ ਬਾਬੇ ਤੇ ਜਾਇਆ, ਮੇਰੇ ਤੋਂ ਤਾਂ ਬੋਲਣਾ ਵੀ ਮੈਂ ਤਾਂ ਭੁੱਲ ਗਿਆ ਦੀਦੀ। ਹੂੰ ਮੈਨੂੰ ਕੋਈ ਡਾਕਟਰ ਕੋਲ ਲੈ ਜਾਓ, ਪਰ ਜੀਜੇ ਨੂੰ ਨਾ ਦੱਸਿਓ ਤੁਸੀਂ।